ਮੈਨੂੰ ਲੱਗਦਾ ਅੱਜ ਤਾਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਏ ਤੇ ਬੀ ਦਾ ਫਰਕ ਜਿਹੜਾ ਪਤਾ ਲੱਗ ਗਿਆ ਹੋਊਗਾ ਕਿ ਬੀ ਟੀਮ ਕੌਣ ਸੀ ਤੇ ਕਿਵੇਂ ਸੀ। ਜਿਸ ਤਰ੍ਹਾਂ ਕਿ ਹੰਸਰਾਜ ਹੰਸ ਦਾ ਜਿਹੜਾ ਵਿਰੋਧ ਕਰਨ ਗਈਆਂ ਬੀਬੀਆਂ ਨੂੰ ਖੇਤਾਂ ਦੇ ਵਿੱਚ ਜੋ ਹਾਲਾਤ ਬਣੇ, ਜੋ ਪੰਜਾਬ ਪੁਲਿਸ, ਦੇਖੋ ਪੰਜਾਬ ਪੁਲਿਸ ਆ ਜਿਹੜੀ ਉਹ ਹੁਕਮ ਦੀ ਬੱਧੀ ਹੈ, ਇਹ ਆਪਾਂ ਭਲੀ ਭਾਂਤ ਸਾਰੇ ਜਾਣਦੇ ਹਾਂ ਕਿ ਜਿੰਨੀ ਦੇਰ ਪੰਜਾਬ ਗੌਰਮੈਂਟ ਦਾ ਉਹਨਾਂ ਨੂੰ ਕੋਈ ਐਲਾਨ ਨਾ ਹੋਊਗਾ, ਪੰਜਾਬ ਗੌਰਮੈਂਟ ਵੱਲੋਂ ਉਹਨਾਂ ਨੂੰ ਕਿਹਾ ਨਾ ਜਾਊਗਾ, ਤੇ ਉਨੀ ਦੇਰ ਪੰਜਾਬ ਪੁਲਿਸ ਕੁਛ ਨਹੀਂ ਕਰ ਸਕਦੀ, ਕਿਸੇ ਨਾਲ ਧੱਕਾ ਨਹੀਂ ਕਰ ਸਕਦੀ। ਫਿਰ ਡਾਇਰੈਕਟਲੀ ਅਨਡਾਇਰੈਕਟਲੀ ਮਾਨ ਸਾਹਿਬ ਜ਼ਿੰਮੇਵਾਰ ਤਾਂ ਤੁਸੀਂ ਬਣਦੇ ਹੋ। ਸੋ ਜਦੋਂ ਸਾਡੇ ਵਰਗੇ ਉੱਠ ਕੇ ਕਹਿੰਦੇ ਸੀ ਨਾ ਕਿ ਇਹ ਬੀ ਟੀਮ ਆ, ਤੇ ਉਦੋਂ ਬਹੁਤੇ ਲੋਕ ਸਵਾਲ ਕਰਦੇ ਸੀ, ਕਹਿੰਦੇ ਦੂਜੀਆਂ ਧਿਰਾਂ ਨੂੰ ਅਜ਼ਮਾ ਕੇ ਦੇਖਿਆ, ਇਸ ਧਿਰ ਨੂੰ ਅਜ਼ਮਾਉਣ ਦੇ ਵਿੱਚ ਕੀ ਹਰਜ ਆ? ਸੋ ਹਰਜ ਤਾਂ ਭਰਾਵੋ ਕੋਈ ਨਹੀਂ ਸੀ, ਪਰ ਜੋ ਅੱਜ ਹਾਲਾਤ ਪੰਜਾਬ ਦੇ ਬਣੇ ਆ, ਦੇਖੋ ਸਾਡੇ ਕਿਸਾਨ ਦਿੱਲੀ ਜਾਣ ਤਾਂ ਉਹਨਾਂ ਨੂੰ ਰੋਕਿਆ ਜਾਵੇ, ਸਾਡੇ ਨੌਜਵਾਨ ਪੁੱਤਾਂ ਦੇ ਸੀਨਿਆਂ ਦੇ ਵਿੱਚ ਗੋਲੀਆਂ ਮਾਰੀਆਂ ਜਾਣ, ਕਈਆਂ ਨੂੰ ਬੋਰੀਆਂ 'ਚ ਪਾ ਪਾ ਕੇ ਕੁੱਟਿਆ ਜਾਵੇ ਤੇ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਹੋਣ, ਬਾਪੂ ਜੀ ਡਿਬਡਿਬੇ ਵਰਗੇ ਇਨਸਾਫ ਦੀਆਂ ਮੰਗਾਂ ਰੱਖ ਰਹੇ ਹੋਣ, ਕਿੰਨੇ ਬਜ਼ੁਰਗ ਇਸ ਦੁਨੀਆ ਤੋਂ ਚਲੇ ਗਏ। ਸੋ ਜਿਹੜੇ ਇਹ ਹਾਲਾਤ ਆ ਮੇਰੇ ਪੰਜਾਬ ਦੇ ਅੱਜ ਦੇ, ਉਹ ਹਾਲਾਤ ਬੜਾ ਕੁਛ ਬਿਆਨ ਕਰਦੇ ਆ ਕਿ ਅੱਜ ਸਾਡੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਗਾ ਕਿ ਪੰਜਾਬ ਦੇ ਹਾਲਾਤ ਕੀ ਆ। ਪੰਜਾਬ ਦੇ ਵਿੱਚ ਅੱਜ ਖੇਤਾਂ ਦੇ ਵਿੱਚ ਕਿਵੇਂ ਔਰਤਾਂ ਨੂੰ ਪੰਜਾਬ ਪੁਲਿਸ ਵੱਲੋਂ ਭਜਾਇਆ ਜਾ ਰਿਹਾ। ਸੋ ਮੈਂ ਫੇਰ ਕਹਿੰਦੀ ਆ ਕਿ ਮਾਨ ਸਾਹਿਬ, ਇਹ ਤੁਹਾਡੀ ਸ਼ਹਿ ਤੋਂ ਬਿਨਾਂ ਤਾਂ ਇਹ ਕੁਛ ਹੋ ਨਹੀਂ ਸੀ ਸਕਦਾ। ਆਖਰਕਾਰ ਸ਼ਹਿ ਤਾਂ ਤੁਹਾਡੀ, ਜਦੋਂ ਮੇਰੀ ਗੱਲ ਸੁਣੋ, ਜੇ ਸੈਂਟਰ ਨੇ ਵਧੀਆ ਚੰਗੇ ਕੰਮ ਕੀਤੇ ਆ, ਸੈਂਟਰ ਨੂੰ ਡਰਨ ਦੀ ਕੀ ਲੋੜ ਆ? ਜੇ ਸੈਂਟਰ ਚੰਗੇ ਕੰਮ ਕਰ ਰਹੀ ਆ, ਮੋਦੀ ਸਾਹਿਬ ਤੁਸੀਂ ਚੰਗੇ ਕੰਮ ਕਰ ਰਹੇ ਹੋ, ਤਾਂ ਲੋਕ ਆਪਣੇ ਆਪ ਤੁਹਾਨੂੰ ਵੋਟ ਦੇਣਗੇ। ਡਰ ਕਿਸ ਗੱਲ ਦਾ, ਕਿਹੜੀ ਗੱਲ ਦਾ ਡਰ ਸਤਾ ਰਿਹਾ? ਸਾਡੇ ਵੀ ਤਾਂ ਕਿਸਾਨ ਅੱਧ 'ਚ ਬੈਠੇ ਆ ਨਾ, ਉਹਨਾਂ ਨੂੰ ਵੀ ਤਾਂ ਨਹੀਂ ਨਾ ਦਿੱਲੀ ਵੜਨ ਦਿੱਤਾ ਜਾ ਰਿਹਾ। ਉਹ ਵੀ ਤਾਂ ਪਿਛਲੇ ਅੰਦੋਲਨ ਨੂੰ ਯਾਦ ਕਰੋ ਤੇ ਕਿੰਨਾ ਲੰਮਾ ਸਮਾਂ ਉਹਨਾਂ ਸੜਕਾਂ 'ਤੇ ਬੈਠ ਕੇ ਆਏ, ਕਿਵੇਂ ਤੁਸੀਂ ਮੀਟਿੰਗਾਂ ਲਈ ਬੁਲਾਉਂਦੇ ਰਹੇ ਤੇ ਇੱਕ ਮਜ਼ਾਕ ਦੇ ਪਾਤਰ ਬਣਾ ਕੇ ਉਹਨਾਂ ਨੂੰ ਵਾਪਸ ਘੱਲਦੇ ਰਹੇ, ਉਹ ਸਮਾਂ ਯਾਦ ਕਰੋ। ਅੱਜ ਐਮ ਐਸ ਪੀ ਦੀਆਂ ਗਰੰਟੀਆਂ ਦੇ ਰਹੇ ਹੋ, ਜਦੋਂ ਕਿਸਾਨ ਮੰਗਦੇ ਸੀ ਉਦੋਂ ਕਿੱਥੇ ਸੀ? ਸੋ ਅੱਜ ਮੈਂ ਭੈਣਾਂ ਭਰਾਵਾਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਲੈਕਸ਼ਨਸ ਆ ਜਾਣੀ ਨੇ, ਵੋਟਾਂ ਤੁਸੀਂ ਪਾਉਣੀਆਂ, ਪਰ ਇੱਕ ਗੱਲ ਯਾਦ ਰੱਖਿਓ, ਆਪਦੇ ਪਿੰਡ ਪੱਧਰੀ ਇੱਕ ਸੂਚੀ ਜ਼ਰੂਰ ਤਿਆਰ ਕਰ ਲਓ, ਜਿਹਦੇ ਵਿੱਚ ਤੁਸੀਂ ਵੋਟ ਪਾਉਣ ਤੋਂ ਬਾਅਦ ਆਪਦਾ ਇੱਕ ਡਾਟਾ ਜ਼ਰੂਰ ਨੋਟ ਕਰਿਆ ਜੇ ਪਿੰਡ ਵੱਲੋਂ ਕਿ ਤੁਸੀਂ ਕਿੰਨੀਆਂ ਵੋਟਾਂ ਕਿਹਨੂੰ ਪਾਈਆਂ, ਕਿੰਨੀਆਂ ਕਿਹਨੂੰ ਪਾਈਆਂ। ਜੇ ਤਾਂ ਤੁਹਾਡੀ ਵੋਟ ਭਾਜਪਾ ਨੂੰ ਨਾ ਗਈ ਹੋਈ ਤੇ ਭਾਜਪਾ ਦੀ ਵੋਟ ਤੁਹਾਡੇ ਪਿੰਡ 'ਚੋਂ ਵੱਧ ਨਿਕਲਦੀ ਹੋਈ, ਫਿਰ ਤਾਂ ਤੁਸੀਂ ਸਮਝ ਲਿਓ ਵੀ ਬਾ ਕਮਾਲ ਆ, ਈ ਵੀ ਐਮ ਮਸ਼ੀਨ ਦੀ ਕਰਾਮਾਤ ਆ।
ਫਿਰ ਤਾਂ ਤੁਸੀਂ ਦੇਖ ਲਿਓ ਵੀ ਕੁਛ ਕਹਿਣ ਦੀ ਲੋੜ ਹੀ ਨਹੀਂ, ਫਿਰ ਤਾਂ ਤਾਨਾਸ਼ਾਹੀ ਰਾਜ ਕਾਇਮ ਆ। ਸੋ ਇਹਨਾਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪਊਗਾ। ਹਰ ਪਿੰਡ ਨੂੰ ਇਹ ਧਿਆਨ ਰੱਖਣ ਦੀ ਲੋੜ ਆ ਕਿ ਕਿੰਨੀ ਕਿੰਨੀ ਵੋਟ ਕਿਹਨੂੰ ਕਿਹਨੂੰ ਪਾਈ ਆ, ਪਿੰਡ ਵਾਲੇ ਉਸ ਵੋਟ ਦੀ। ਦੇਖੋ, ਸੁਭਾਵਿਕ ਆ, ਹਰ ਪਿੰਡ ਦੇ ਵਿੱਚ ਪਾਰਟੀ ਬਾਜੀ ਆ। ਜਿੱਥੇ ਅਕਾਲੀ ਉੱਥੇ ਕਾਂਗਰਸੀ ਵੀ ਆ, ਜਿੱਥੇ ਕਾਂਗਰਸੀ ਉੱਥੇ ਆਮ ਆਦਮੀ ਪਾਰਟੀ ਵੀ ਆ, ਜਿੱਥੇ ਆਮ ਆਦਮੀ ਪਾਰਟੀ ਆ ਉੱਥੇ ਭਾਜਪਾ ਵੀ ਆ। ਅਤੇ ਮੈਨੂੰ ਲੱਗਦਾ ਜਿਹੜੇ ਇਹਨਾਂ ਦੇ ਸਿਰ ਮੋਹਰ ਲੀਡਰ ਆ ਨਾ, ਚਾਹੇ ਉਹ ਅਕਾਲੀਆਂ ਦੇ ਆ, ਚਾਹੇ ਭਾਜਪਾ ਦੇ ਆ, ਚਾਹੇ ਆਮ ਆਦਮੀ ਪਾਰਟੀ ਦੇ ਆ, ਚਾਹੇ ਕਾਂਗਰਸ ਦੇ ਆ, ਉਹ ਮਾੜੇ ਜਿਹੇ ਵਰਕਰ ਪਿੰਡਾਂ ਦੇ ਵਿੱਚ ਇੱਕ ਨਜ਼ਰ ਜ਼ਰੂਰ ਰੱਖਣ ਕਿ ਜਿਹੜੀਆਂ ਉਹਨਾਂ ਦੀਆਂ ਵੋਟਾਂ, ਕਿੰਨੀਆਂ ਵੋਟਾਂ ਉਹਨਾਂ ਦੇ ਮਗਰ ਭੁਗਤੀਆਂ ਨੇ ਅਤੇ ਕਿੰਨੀਆਂ ਕਿਹੜੀ ਪਾਰਟੀ ਦੀਆਂ ਗਿਣਤੀ ਦੇ ਟਾਈਮ 'ਤੇ ਪਿੰਡਾਂ 'ਚੋਂ ਵੋਟਾਂ ਵੱਧ ਰਹੀਆਂ ਨੇ। ਇਵੇਂ ਮੇਰੇ ਸ਼ਹਿਰ ਵਾਲੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਇਹ ਮਾੜਾ ਜਿਹਾ ਧਿਆਨ ਰੱਖਿਆ ਜੇ, ਇਸ ਚੀਜ਼ ਤੋਂ ਬਿਲਕੁਲ ਤੁਹਾਨੂੰ ਕਲੀਅਰ ਹੋ ਜਾਊਗਾ ਕਿ ਈ ਵੀ ਐਮ ਰਾਹੀਂ ਘਪਲੇ ਕੀਤੇ ਜਾਂਦੇ ਆ ਜਾਂ ਫਿਰ ਸਾਡੇ ਲੋਕਾਂ ਦੇ ਮੂੰਹਾਂ ਦੇ ਉੱਤੇ ਮਖੌਟੇ ਪਾਏ ਆ ਕਿ ਬਾਹਰ ਦੀ ਦੁਨੀਆ ਕੁਛ ਹੋਰ ਆ, ਅੰਦਰ ਦੀ ਦੁਨੀਆ ਕੁਛ ਹੋਰ ਆ। ਸੋ ਜੇ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਕਿਸਾਨੀ ਦੇ ਨਾਲ ਜੁੜੇ ਹਾਂ, ਸਾਡੀ ਪੰਜਾਬ ਦੀ ਜਵਾਨੀ ਬਰਬਾਦ ਹੋ ਗਈ, ਨਾ ਸੈਂਟਰ ਨੇ ਕੁਛ ਕੀਤਾ ਨਾ ਪੰਜਾਬ ਨੇ ਕੁਛ ਕੀਤਾ ਸਾਡੇ ਲਈ, ਅਸੀਂ ਆਪਦੇ ਹੱਕਾਂ ਲਈ ਆਪ ਲੜਨਾ, ਤਾਂ ਇਹਨਾਂ ਚੀਜ਼ਾਂ ਤੋਂ ਜਿਹੜਾ ਸੁਚੇਤ ਹੋਣਾ ਪੈਣਾ। ਬੜਾ ਦੁੱਖ ਹੋਇਆ ਦੇਖ ਕੇ ਕਿ ਬੀਬੀਆਂ ਨੂੰ ਕਿਸ ਤਰ੍ਹਾਂ ਪੰਜਾਬ ਪੁਲਿਸ ਭਜਾ ਰਹੀ ਆ। ਸੋ ਇੱਥੇ ਮੈਂ ਇੱਕ ਪੰਜਾਬ ਪੁਲਿਸ ਨੂੰ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਬਹੁਤ ਸਾਰੇ ਬੱਚਿਆਂ ਦੇ ਕੇਸਾਂ ਦੇ ਵਿੱਚ ਜਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਨਿਰਦੋਸ਼ ਕੇਸਾਂ ਦੇ ਵਿੱਚ ਅਸੀਂ ਜਾਂਦੇ ਹਾਂ, ਅਕਸਰ ਹੀ ਥਾਣਿਆਂ ਦੇ ਵਿੱਚ ਵਾਹ ਪੈਂਦਾ ਰਹਿੰਦਾ। ਸਾਨੂੰ ਇੱਕ ਚੀਜ਼ ਸੁਣਨ ਨੂੰ ਬੜੀ ਮਿਲਦੀ ਆ ਕਿ ਦੂ ਜਿਹੜੀ ਧਿਰ ਤਕੜੀ ਹੁੰਦੀ ਆ ਉਹ ਕਹਿੰਦੀ ਪੈਸੇ ਨਾਲ ਕੌਣ ਨਹੀਂ ਖਰੀਦਿਆ ਜਾ ਸਕਦਾ, ਪੈਸੇ ਨਾਲ ਤਾਂ ਜੱਜ ਤੱਕ ਖਰੀਦੇ ਜਾ ਸਕਦੇ ਆ, ਪੰਜਾਬ ਪੁਲਿਸ ਤਾਂ ਕਿਉਂ ਨਹੀਂ। ਇਹਦੇ 'ਚ ਭਰਾਵੋ ਮੈਂ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਮੇਰੇ ਪੰਜਾਬ ਪੁਲਿਸ ਦੇ ਕਰਮਚਾਰੀਆਂ ਨੂੰ, ਦੇਖੋ ਤੁਹਾਡੇ 'ਤੇ ਬਹੁਤ ਮਾੜਾ ਟੈਗ ਲੱਗ ਰਿਹਾ, ਕਿਤੇ ਨਾ ਕਿਤੇ ਜਦੋਂ ਜਾ ਕੇ ਇਨਸਾਫ ਨਹੀਂ ਨਾ ਮਿਲਦਾ ਸੱਚੇ ਬੰਦਿਆਂ ਨੂੰ। ਦੇਖੋ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਇਹ ਆਪਾਂ ਭਲੀ ਭਾਂਤ ਸਾਰੇ ਜਾਣੂ ਆ, ਪਰ ਕਈ ਵਾਰ ਕਈ ਪਰਿਵਾਰ ਇੰਨੇ ਕੁ ਦੁਖੀ ਹੁੰਦੇ ਆ, ਇੰਨਾ ਕੁ ਦੁੱਖ ਝੱਲ ਚੁੱਕੇ ਹੁੰਦੇ ਆ ਕਿ ਉਹਨਾਂ ਕੋਲੇ ਇੱਕ ਸਹਾਰਾ ਹੁੰਦਾ, ਉਹ ਸਿਰਫ ਤੁਹਾਡਾ ਕਾਨੂੰਨ ਦਾ, ਤੁਹਾਡੀ ਖਾਕੀ ਵਰਦੀ ਦੇ ਡਰ ਦੇ ਨਾਲ ਕਈ ਘਰ ਵਸ ਜਾਂਦੇ ਆ। ਪਰ ਹੈਰਾਨੀ ਦੀ ਗੱਲ ਆ ਵੀ ਆ ਪਿਛਲੇ ਹਫ਼ਤੇ ਤੋਂ ਲੈ ਕੇ ਇੰਨੇ ਕੁ ਕੇਸਾਂ ਦੇ ਵਿੱਚ ਇੱਕ ਚੀਜ਼ ਸੁਣਨ ਨੂੰ ਮਿਲ ਮਿਲੀ ਮੈਨੂੰ। ਮੈਂ ਅੱਜ ਕਾਫੀ ਕਰਮਚਾਰੀਆਂ ਨਾਲ, ਸਹਿਚਾਰ ਵਾਲਿਆਂ ਨਾਲ ਵੀ ਗੱਲ ਕੀਤੀ, ਵੀਰਾਂ ਨਾਲ। ਮੈਂ ਕਿਹਾ ਵੀ ਭਰਾ ਆਹ ਗੱਲ ਤਾਂ ਬਹੁਤ ਮਾੜੀ ਆ। ਉਹ ਕਹਿੰਦੇ ਭੈਣ ਜੀ ਸਾਨੂੰ ਜਿੱਥੇ ਮਰਜ਼ੀ ਖੜ੍ਹਾ ਲਓ, ਲੋਕ ਸਾਨੂੰ ਬਦਨਾਮ ਕਰਦੇ ਆ। ਅਤੇ ਸੋ ਮੈਨੂੰ ਉੱਥੋਂ ਇਹ ਗੱਲ ਜ਼ਰੂਰ ਆਈ ਕਿ ਮੈਂ ਇਹਦੇ 'ਤੇ ਵੀਡੀਓ ਜ਼ਰੂਰ ਪਾਉਣੀ ਆ ਵੀ ਜੇ ਪੰਜਾਬ ਪੁਲਿਸ ਦਾ ਇਸ ਮਸਲੇ 'ਚ ਕੋਈ ਰੋਲ ਨਹੀਂ, ਕਮ ਸੇ ਕਮ ਜਿਹੜੇ ਬੰਦੇ ਤੁਹਾਡਾ ਨਾਮ ਲੈ ਕੇ ਤੁਹਾਡੇ 'ਤੇ ਟੈਗ ਲਾਉਂਦੇ ਨੇ ਕਿ ਪੁਲਿਸ ਸਾਡੀ ਜੇਬ 'ਚ ਆ, ਅਸੀਂ ਪੁਲਿਸ ਨੂੰ ਪੈਸੇ ਦੇ ਕੇ ਖਰੀਦ, ਆਈਂ ਨਸ਼ਾ ਤਸਕਰ ਕਰ ਰਹੇ ਆ।
ਨਸ਼ਾ ਤਸਕਰ ਵੀ ਬੇਖੌਫ ਹੋ ਕੇ ਨਸ਼ਾ ਵੇਚ ਰਹੇ ਆ। ਤੇ ਜਦੋਂ ਗੱਲ ਕਰੀ ਜਾਂਦੀ ਆ ਵੀ ਇਹਨਾਂ ਨੂੰ ਕਿਉਂ ਨਹੀਂ ਕੋਈ ਫੜਦਾ, ਉਹ ਕਹਿੰਦੇ ਜੀ ਅਸੀਂ ਮਹੀਨਾ ਭਰਦੇ ਹਾਂ, ਸਾਡੇ ਅੱਗੇ ਕਿਵੇਂ ਬੋਲੂਗਾ, ਜਾਂ ਸਾਡੇ ਅੱਗੇ ਐਮ ਐਲ ਏ ਬੋਲ ਸਕਦਾ ਜਾਂ ਪੰਜਾਬ ਪੁਲਿਸ ਦੇ ਕਰਮਚਾਰੀ ਬੋਲ ਸਕਦੇ, ਅਸੀਂ ਮਹੀਨਾ ਦਿੰਦੇ ਹਾਂ। ਸੋ ਇੱਥੇ ਮੈਂ ਆਈ ਜੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਜਿਹੜੀ ਤੁਹਾਡੇ ਹੇਠਲੇ ਪੱਧਰ ਦੀ ਪੰਜਾਬ ਪੁਲਿਸ ਦੇ ਕਰਮਚਾਰੀ, ਉਹਨਾਂ 'ਤੇ ਵੀ ਥੋੜ੍ਹੀ ਜਿਹੀ ਇੱਕ ਝਾਤ ਮਾਰੋ ਤੁਸੀਂ। ਇਹ ਜਿਹੜੀਆਂ ਚੀਜ਼ਾਂ ਇਹ ਅੱਜ ਹਲਕੀਆਂ ਲੱਗਦੀਆਂ ਸਾਨੂੰ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਨੂੰਨ ਦੇ ਰਖਵਾਲੇ ਆ, ਜੇ ਉਹਨਾਂ 'ਤੇ ਅਟੈਕ ਲੱਗਣ ਲੱਗ ਗਏ ਨਾ, ਤੇ ਦੁਨੀਆ ਦਾ ਜਿਹੜਾ ਵਿਸ਼ਵਾਸ ਉੱਠ ਜੂਗਾ ਪੰਜਾਬ ਪੁਲਿਸ ਦੇ ਉੱਤੋਂ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਣ ਦੀ ਜੋ ਲੋੜ ਆ। ਦੂਸਰੇ ਨੰਬਰ 'ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦੀ, ਦੇਖੋ ਤੁਸੀਂ ਸਾਡੇ ਹੀ ਭੈਣ ਭਰਾ ਹੋ, ਸਾਡੇ ਵਰਗੀਆਂ ਮਾਵਾਂ ਭੈਣਾਂ ਦੀਆਂ ਕੁੱਖਾਂ ਤੋਂ ਜਾਏ ਹੋ। ਜਦੋਂ ਸੈਂਟਰ ਸਾਡੇ ਨਾਲ ਧੱਕਾ ਕਰ ਰਹੀ ਸੀ ਤਾਂ ਤੁਹਾਨੂੰ ਵੀ ਪਤਾ ਵੀ ਕਿੰਨਾ ਧੱਕਾ ਹੋਇਆ, ਕਿਵੇਂ ਤਸ਼ੱਦਦ ਸਹੇ ਅਸੀਂ। ਜੇ ਅੱਜ ਪੰਜਾਬ ਦੇ ਵਿੱਚ ਵੋਟ ਲੈਣ ਆਉਂਦੇ, ਕਿਹੜੇ ਹੱਕ ਦੇ ਨਾਲ ਵੋਟ ਲੈਣ ਆ ਰਹੇ ਆ? ਕੀ ਕਿਸਾਨ ਇਹਨਾਂ ਤੋਂ ਇਹ ਵੀ ਨਹੀਂ ਪੁੱਛ ਸਕਦੇ? ਕੀ ਉਹ ਇੰਨਾ ਸਵਾਲ ਪੁੱਛਣ ਦੇ ਹੱਕਦਾਰ ਵੀ ਨਹੀਂ ਹੈਗੇ ਵੀ ਤੁਸੀਂ ਅੱਜ ਸਾਡੇ ਪੰਜਾਬ 'ਚ ਆਏ ਹੋ, ਤੁਸੀਂ ਕਿਹੜੇ ਹੱਕ ਨਾਲ ਆਏ ਹੋ? ਸੋ ਮੇਰੇ ਵੀਰੋ, ਤੁਹਾਡੀਆਂ ਹੀ ਮਾਵਾਂ ਭੈਣਾਂ ਨੇ, ਵਾਹਣਾਂ ਦੇ ਵਿੱਚ ਉਹਨਾਂ ਨੂੰ ਭਜਾਉਣਾ, ਦਵਲਣਾ, ਇਹ ਚੀਜ਼ਾਂ ਸਾਡੀਆਂ ਜ਼ਮੀਰਾਂ ਨੂੰ ਇਜਾਜ਼ਤਾਂ ਨਹੀਂ ਦਿੰਦੀਆਂ। ਬੇਸ਼ੱਕ ਮੈਨੂੰ ਇਸ ਚੀਜ਼ ਦਾ ਪਤਾ ਕਿ ਤੁਸੀਂ ਵੀ ਹੁਕਮ ਦੇ ਬੱਧੇ ਹੋ, ਤੁਹਾਨੂੰ ਜਿਵੇਂ ਗੌਰਮੈਂਟ ਨੇ ਆਦੇਸ਼ ਦੇਣੇ ਆ ਤੁਸੀਂ ਉਹਨਾਂ ਰੂਲਾਂ ਦੇ ਉੱਤੇ ਚੱਲਣਾ, ਪਰ ਕਈ ਵਾਰੀ ਇਹ ਹੁੰਦਾ ਇਨਸਾਨੀਅਤ ਨੂੰ ਵੀ ਪਹਿਲ ਦਿਆ ਕਰੋ, ਇਨਸਾਨੀਅਤ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਸੋ ਬਹੁਤਿਆਂ ਨੂੰ ਮੇਰੀ ਇਹ ਵੀਡੀਓ ਰੜਕੂਗੀ ਵੀ, ਬਹੁਤੇ ਫਿਲਾਸਫਰ ਵੀ ਉੱਠਣਗੇ। ਇੱਕ ਸੱਚ ਕੋਈ ਸਰਬਜੀਤ ਸਿੰਘ ਆ, ਸ਼ਾਰਟ ਉਹਦਾ ਮੈਂ ਲਿਆ ਵਾ ਤੇ ਤੇਰੀ ਭਾਲ ਜਾਰੀ ਆ ਸਰਬਜੀਤ ਸਿੰਘ ਜੀ, ਤੈਨੂੰ ਫੇਰ ਮੈਂ ਦੱਸੂੰਗੀ ਕੌਣ ਆਸ਼ਕੀ ਕਰਦਾ ਸੀ ਤੇ ਕਿਹਨੇ ਆਪਦੇ ਘਰ ਵਾਲਾ ਮਾਰਿਆ। ਅਕਸਰ ਤੁਹਾਡੇ ਵਰਗਿਆਂ ਦੀਆਂ ਜਿਨ੍ਹਾਂ ਦੀਆਂ ਕੁੜੀਆਂ ਘਰਾਂ ਤੋਂ ਨਿਕਲ ਜਾਂਦੀਆਂ ਨਾ, ਤੇ ਜਿਨ੍ਹਾਂ ਨੂੰ ਪਿੰਡ ਦੀ ਕੁੱਤੀ ਨਹੀਂ ਜਾਣਦੀ ਹੁੰਦੀ, ਪੁੱਛਦੀ ਹੁੰਦੀ, ਉਹ ਉੱਠ ਕੇ ਫੇਸਬੁੱਕ 'ਤੇ ਕਮੈਂਟ ਕਰਨ ਬਹਿ ਜਾਂਦੇ ਆ, ਤੇਰੀ I D ਬਣਾਈ ਆ ਫੇਕ, ਇੱਥੋਂ ਤੱਕ ਤਾਂ ਗਈ ਆ ਮੈਂ ਪਹੁੰਚ, ਤੇ ਇਦੋਂ ਗਾਂਹ ਤੇਰੇ ਤੱਕ ਪਹੁੰਚਣ ਲੱਗਿਆ ਮੈਨੂੰ ਕਾਕਾ ਟਾਈਮ ਨਹੀਂ ਲੱਗਣਾ। ਤੇ ਜਿੱਦੇ ਮੈਂ ਤੇਰੇ ਤੱਕ ਪਹੁੰਚ ਗਈ ਨਾ, ਅੱਗੇ ਤਾਂ ਸੁਧਾਰਦੀ ਰਹੀ ਆ ਕੈਮਰੇ ਤੋਂ ਪਿੱਛੇ, ਤੇ ਹਜੇ ਤੱਕ ਉਹ ਜੇਲ੍ਹਾਂ 'ਚ ਸੜਦੇ ਆ, ਤੇ ਜਿੱਦੇ ਹੱਥ ਆ ਗਿਆ ਨਾ ਮੇਰੇ ਤੂੰ, ਫਿਰ ਤੈਨੂੰ ਮੈਂ ਪੁੱਛੂੰਗੀ ਵੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਪੁੱਠੇ ਸਿੱਧੇ ਤੇ ਗਲਤ ਕਮੈਂਟ ਕਿੱਦਾਂ ਕਰੀਦੇ ਆ, ਤੇ ਤੈਨੂੰ ਮੈਂ ਤੇਰੇ ਕਮੈਂਟ ਦੇ ਥੱਲੇ ਲਿਖ ਕੇ ਪਾਇਆ ਨਾਲੇ। ਤੇ ਮੈਂ ਇਹ ਗੱਲ ਕਹੀ ਆ ਵੀ ਪਿੰਡ ਮੇਰਾ ਮਰਖਾਈ ਆ, ਨਾਂ ਮੇਰਾ ਰਮਨਦੀਪ ਆ, ਜਦੋਂ ਮਰਜ਼ੀ ਆ ਕੇ ਬਹਿ ਕੇ ਡਿਬੇਟ ਕਰ ਲਈ। ਤੇ ਤੇਰੇ ਵਰਗੇ ਤੇ ਜਦੋਂ ਪੈਣ ਲੱਗ ਜਾਂਦੀਆਂ ਨਾ, ਫਿਰ ਛੁਡਾਉਣ ਨਹੀਂ ਕੋਈ ਆਉਂਦਾ ਹੁੰਦਾ ਆਂਢ ਗੁਆਂਢ ਦਾ, ਫਿਰ ਲੋਕ ਇਹੀ ਕਹਿੰਦੇ ਇਸ ਕਰਤੂਤ ਦਾ ਮਾਲਕ ਸੀ।
ਜੇ ਮੈਂ ਥੋੜ੍ਹੀ ਸ਼ਾਂਤ ਚੱਲਦੀ ਹਾਂ ਨਾ, ਇਹਦਾ ਮਤਲਬ ਇਹ ਨਹੀਂ ਕਿ ਜਣਖਣਾ ਉੱਠ ਕੇ ਬੋਲੂਗਾ। ਸੋ ਦੂਸਰੀ ਗੱਲ ਮੈਂ ਆਪਦੇ ਭੈਣਾਂ ਭਰਾਵਾਂ ਨੂੰ ਦੱਸ ਦੇਵਾਂ ਵੀ ਜਿਹੜਾ ਉਹ ਮੈਂ ਫੋਟੋ ਪਾਈ ਸੀ, ਫੋਟੋ ਦੇ ਉੱਤੇ ਲਿਖਿਆ ਵੀ ਜਦੋਂ ਮਰਦ ਨੂੰ ਕੋਈ ਹੋਰ ਵਿਊ ਨਹੀਂ ਮਿਲਦਾ ਤਾਂ ਉਹ ਔਰਤ ਦੇ ਚਰਿੱਤਰ ਦੇ ਉੱਤੇ ਉਂਗਲ ਉਠਾਉਂਦਾ। ਸੋ ਇੱਥੇ ਮੈਂ ਤੁਹਾਨੂੰ ਭੈਣੋ ਭਰਾਵੋ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ, ਪੜਾਣੇ ਤੋਂ ਰੱਤੇ ਖੇੜੇ ਰੋਡ ਦੇ ਉੱਤੇ ਖੇਤਾਂ ਦੇ ਵਿੱਚ ਇੱਕ ਮਕਾਨ ਬਣਿਆ। ਜਿਹੜੀ ਭੈਣ ਆ, ਜਿਹਦੇ ਬਾਰੇ ਤੁਸੀਂ ਨੇੜੇ ਤੇੜੇ ਜਿੱਥੋਂ ਮਰਜ਼ੀ ਪੜਤਾਲ ਕਰ ਲਿਓ, ਉਹਦੀ ਸੋਲਾਂ ਸਾਲ ਦੀ ਬੱਚੀ ਆ, ਲੈਂਡਲਾਰਡ ਪਰਿਵਾਰ ਆ। ਦੇਖੋ, ਸਿਰਫ ਰੌਲਾ ਇੰਨਾ ਕਿ ਉਹਦੇ ਪੁੱਤ ਨਹੀਂ ਹੋਇਆ, ਉਹਨੂੰ ਰੱਬ ਨੇ ਪੁੱਤ ਦੀ ਦਾਤ ਨਹੀਂ ਦਿੱਤੀ, ਉਹਦੇ ਕੋਲੇ ਧੀ ਆ। ਧੀ ਕਰਕੇ ਪ੍ਰਾਪਰਟੀ ਜ਼ਿਆਦਾ ਹੋਣ ਕਰਕੇ ਰੌਲਾ ਪੈ ਗਿਆ। ਭੈਣ ਨੇ ਇੱਥੋਂ ਤੱਕ ਕੰਪਰੋਮਾਈਜ਼ ਕੀਤਾ ਕਿ ਭਰਾਵੋ, ਜੇ ਬੰਦਾ ਵਿਆਹ ਕਰਾਉਣਾ ਚਾਹੁੰਦਾ, ਇਹ ਸੈਕਿੰਡ ਮੈਰਿਜ ਵੀ ਕਰਵਾ ਲੇ, ਉਹਨੂੰ ਵੀ ਘਰੇ ਰੱਖੇ ਤੇ ਮੈਨੂੰ ਵੀ ਘਰੇ ਰੱਖ ਲੇ। ਦੱਸੋ ਵੀ ਮੇਰੇ ਇੰਨੇ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਵੀ ਬਾਈ ਸਾਲ ਹੋ ਚੱਲੇ, ਮੈਂ ਦੱਸੋ ਕਿੱਧਰ ਜਾਣਾ? ਅੱਜ ਇਹ ਮੇਰੇ ਤੋਂ ਬਾਈਆਂ ਸਾਲਾਂ ਬਾਅਦ ਡਿਵੋਰਸ ਮੰਗਦਾ, ਮੈਂ ਇਹਨੂੰ ਕਿਵੇਂ ਦੇਵਾਂ? ਉਹ ਬੰਦੇ ਨੇ ਦੇਖੋ ਕੀ ਕੀਤਾ, ਉਹ ਬੰਦੇ ਨੇ ਉਹਦਾ ਮੀਟਰ ਤੱਕ ਪਟਾਤਾ, ਕਿਉਂਕਿ ਹਸਬੈਂਡ ਦੇ ਨਾਮ 'ਤੇ ਸੀ ਮੀਟਰ। ਪਿਓ ਮਰ ਗਿਆ, ਪਿਓ ਵਾਲਾ ਮੀਟਰ ਵੀ ਪਟਾਤਾ। ਦੋ ਹਜ਼ਾਰ ਬਾਈ ਤੋਂ ਉਹ ਭੈਣ ਹਨੇਰੇ 'ਚ ਰਹਿ ਰਹੀ ਆ, ਪੀਣ ਵਾਲਾ ਪਾਣੀ ਤੱਕ ਬੰਦ ਹੋ ਗਿਆ। ਜੇਈ ਸਾਹਿਬ ਨੂੰ ਜਾ ਕੇ ਮਿਲੇ ਲੋਹਗੜ੍ਹ, ਅਸੀਂ ਜਾ ਕੇ ਮਿਲੇ, ਵੈਸੇ ਤਾਂ ਉਹਨਾਂ ਨੂੰ ਸਾਂਦੇ ਹਾਸ਼ਮ ਪੈਂਦਾ, ਸਾਂਦੇ ਹਾਸ਼ਮ ਗਏ, ਕਹਿੰਦੇ ਜੇਈ ਸਾਹਿਬ ਲੋਹਗੜ੍ਹ ਨੇ। ਅਸੀਂ ਲੋਹਗੜ੍ਹ ਜਾ ਕੇ ਮਿਲੇ, ਉਹਨਾਂ ਵੱਲੋਂ ਸਾਨੂੰ ਸਾਰੀ ਘਟਨਾ ਦੱਸੀ ਗਈ ਵੀ ਇਹਦੇ ਹਸਬੈਂਡ ਵੱਲੋਂ ਆਹ ਕਰਾਇਆ ਗਿਆ। ਚਲੋ ਅਸੀਂ ਕਾਨੂੰਨ ਨੂੰ ਨਾਲ ਲੈ ਕੇ ਤੁਰਦੇ ਹਾਂ, ਵਕੀਲ ਦੁਆਰਾ ਐਪਲੀਕੇਸ਼ਨ ਜੱਜ ਸਾਹਿਬ ਨੂੰ ਦਿੱਤੀ ਆ, ਮਸਲਾ ਉਹ ਹੈਂਡਲ ਹੋ ਜੂ। ਪਰ ਅਗਲੀ ਗੱਲ ਜਿਹੜੀ ਸੁਣਨ ਵਾਲੀ ਜ਼ਰੂਰੀ ਆ, ਉਹਦੇ ਹਸਬੈਂਡ ਵੱਲੋਂ ਤਲਾਕ ਦਾ ਕੇਸ ਪਾਇਆ ਗਿਆ ਤੇ ਐਲੀਗੇਸ਼ਨ ਪਤਾ ਕੀ ਲਾਇਆ ਗਿਆ ਕਿ ਇਹ ਔਰਤ ਚਰਿੱਤਰਹੀਣ ਆ, ਇਹ ਔਰਤ ਦਾ ਕਰੈਕਟਰ ਨਹੀਂ ਸਹੀ। ਤੇ ਮੈਂ ਕਹਿੰਦੀ ਆ ਵੀ ਜਿਹੜੇ ਜਿਹੜੇ ਜ਼ਿਆਦਾ ਭੁੜਕਦੇ ਆ ਨਾ, ਜ਼ਿਆਦਾ ਭਾੜਕੂ ਬਣਦੇ ਆ, ਉਹਨਾਂ ਬੰਦਿਆਂ ਨੂੰ ਮੈਂ ਕਹਿੰਦੀ ਆ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਬਈ ਮੈਂ ਕਿੱਥੋਂ ਦੀ ਰਹਿਣ ਵਾਲੀ ਆ, ਤੁਸੀਂ ਆ ਜਿਓ, ਤੁਹਾਨੂੰ ਨਾਲ ਲੈ ਕੇ ਉਸ ਭੈਣ ਦੇ ਘਰੇ ਚੱਲਾਂਗੇ ਤੇ ਆਪਾਂ ਨੇੜੇ ਤੇੜੇ ਦੇ ਘਰਾਂ ਤੋਂ, ਪਿੰਡ ਵਾਲਿਆਂ ਤੋਂ ਆਪਾਂ ਪੁੱਛਾਂਗੇ ਵੀ ਦੱਸੋ ਇਹ ਭੈਣ ਦਾ ਕਰੈਕਟਰ ਕੀ ਆ, ਤੇ ਤੁਸੀਂ ਆਪ ਤਾਂ ਹੀ ਰੋਣ ਲੱਗ ਜਾਓਗੇ ਵੀ ਇਹ ਕੀ ਆ ਧੀ। ਸੋਲਾਂ ਸਾਲ ਦੀ ਉਹਦੇ ਗਾਂਹ ਧੀ ਆ। ਦੇਖੋ, ਸੋਲਾਂ ਸਾਲ ਦੀ ਬੱਚੀ ਪੜ੍ਹ ਰਹੀ ਆ, ਹਨੇਰੇ ਦੇ ਵਿੱਚ ਰਹਿ ਰਹੀਆਂ ਉਹ ਮਾਵਾਂ ਧੀਆਂ, ਤੇ ਫਿਰ ਇੱਥੇ ਇਨਸਾਨੀਅਤ ਕਿੱਥੇ ਗਈ? ਇੱਥੇ ਆਣ ਕੇ ਫਿਰ ਮੈਨੂੰ ਬਹੁਤ ਦੁੱਖ ਆਇਆ ਇਹਨਾਂ ਚੀਜ਼ਾਂ ਤੋਂ, ਕਿਉਂਕਿ ਮੈਂ ਉਹਦੀ ਪੜਤਾਲ ਕੀਤੀ ਉਹਦੇ ਏਰੀਏ 'ਚੋਂ ਜਾ ਕੇ, ਫਿਰ ਮੈਨੂੰ ਇੰਨਾ ਕੁ ਜ਼ਿਆਦਾ ਦੁੱਖ ਹੋਇਆ ਕਿ ਵਾਕਿਆ ਨਹੀਂ, ਅੱਜ ਵੀ ਸਾਡੇ ਮਰਦ ਪ੍ਰਧਾਨ ਦੀ ਸੋਚ ਕਾਇਮ ਆ। ਅੱਜ ਵੀ ਔਰਤ ਪੈਰ ਦੀ ਜੁੱਤੀ ਆ। ਠੀਕ ਆ, ਪੰਜੇ ਉਂਗਲਾਂ ਬਰਾਬਰ ਨਹੀਂ, ਸਾਰੇ ਇੱਕੋ ਜਿਹੇ ਨਹੀਂ ਗੇ, ਪਰ ਕਈ ਚੰਗੇ ਵੀ ਆ, ਕਈ ਮਾੜੇ ਵੀ ਆ ਭਰਾਵੋ। ਜ਼ਰੂਰੀ ਨਹੀਂ ਅਸੀਂ ਚੰਗ ਮੈਂ ਚੰਗਿਆਂ 'ਤੇ ਅਟੈਕ ਕਰਦੀ ਹਾਂ, ਮੈਂ ਉਹਨਾਂ ਲੋਕਾਂ ਨੂੰ ਕਹਿੰਦੀ ਹਾਂ ਜਿਹੜੇ ਲੋਕ ਇਸ ਤਰ੍ਹਾਂ ਧੀਆਂ ਭੈਣਾਂ ਦੇ ਨਾਲ ਕਰਦੇ ਆ। ਤੇਰ੍ਹਾਂ ਸਾਲ ਇੱਕ ਬੱਚੀ ਨੂੰ ਕੈਦ ਬਣਾ ਕਰਕੇ ਰੱਖਿਆ ਗਿਆ, ਕੀ ਕਸੂਰ ਸੀ ਉਹ ਬੱਚੀ? ਉਹ ਇੱਕ ਕੀ ਜਿਸਮ ਦੀ ਹਵਸ ਪੂਰੀ ਕਰਨ ਲਈ ਲਿਆਂਦੀ ਗਈ ਸੀ ਘਰ 'ਚ? ਕੀ ਉਹਦਾ ਕੋਈ ਧੀ ਦਾ ਵਜੂਦ ਨਹੀਂ ਸੀ? ਕੀ ਕਸੂਰ ਆ ਉਹਨਾਂ ਧੀਆਂ ਦਾ ਜਿਨ੍ਹਾਂ ਦੇ ਪਤੀ ਮਰ ਜਾਂਦੇ ਆ ਅਤੇ ਪਤੀ ਮਰਨ ਤੋਂ ਬਾਅਦ ਸਹੁਰੇ ਕਹਿੰਦੇ ਅਸੀਂ ਨਹੀਂ ਰੱਖਦੇ ਇਹਨਾਂ ਨੂੰ? ਕੀ ਕਸੂਰ ਹੁੰਦਾ ਉਹਨਾਂ ਧੀਆਂ ਦਾ? ਕੀ ਔਰਤ ਇੱਕ ਬੱਚੇ ਜੰਮਣ ਦੀ ਮਸ਼ੀਨ ਆ? ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਆ ਨਾ ਜਿਹੜਾ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਜੇ ਸਾਰੇ ਜਾਣੇ। ਜਿਹੜੇ ਆ ਮਾੜੇ ਕਮੈਂਟ ਕਰਦੇ ਉਹ ਵੀ ਮੇਰੇ ਵੀਰ ਇੱਕ ਵਾਰ ਜ਼ਰੂਰ ਇਹ ਸਾਰੀ ਵੀਡੀਓ ਸੁਣ ਕੇ ਉਹਨਾਂ ਦਾ ਮੈਨੂੰ ਜਵਾਬ ਦਿਆ ਜੇ। ਧੰਨਵਾਦ ਜੀ।